ਤੇ ਅਚਾਨਕ ਰਸਤੇ 'ਚ ਪਈਆਂ ਹੈਗੀਆਂ, ਘੁਲਦੀਆਂ ਪਈਆਂ, ਅਚਾਨਕ ਘੁਲਦੇ ਘੁਲਦੀ ਵਿੱਚ ਵੱਜ ਗਿਆ ਸਾਡੇ ਤੇ ਸਕੂਟੀ ਸਾਡੀ ਇੱਧਰ ਨੂੰ ਡਿੱਗ ਗਈ ਨਹਿਰ ਵੱਲ। ਤੇ ਮੈਂ ਵੀ ਥੱਲੇ ਡਿੱਗ ਗਿਆ, ਨਾਲ ਚਾਚੀ, ਚਾਚੀ ਨਹਿਰ 'ਚ ਪੈ ਗਈ ਤੇ ਮੇਰਾ ਨੁਕਸਾਨ ਹੋ ਗਿਆ।
ਆਪਣਾ ਪਿੰਡ ਕਰਾੜੀ ਹੈਗਾ? ਤੇ ਕੀ ਨਾਂ ਕੀ ਹੈ ਤੁਹਾਡਾ?
ਸੌਰਵ।
ਤੇ ਇਹ ਮਾਤਾ ਜੀ ਤੁਹਾਡੇ ਕੀ ਲੱਗਦੇ ਨੇ?
ਮੇਰੀ ਚਾਚੀ।
ਤੁਹਾਡੇ ਚਾਚੀ ਜੀ, ਇਹਨਾਂ ਦਾ ਨਾਂ ਕੀ ਹੈ?
ਸੰਜੋਗਤਾ ਦੇਵੀ।
ਹਾਂਜੀ?
ਸੰਜੋਗਤਾ ਦੇਵੀ।
ਸੰਜੋਗਤਾ ਦੇਵੀ। ਤੇ ਇਹਨਾਂ ਦੇ ਹਸਬੰਡ ਦਾ ਕੀ ਨਾਂ ਹੈ?
ਸੁਭਾਸ਼ ਚੰਦ।
ਸੁਭਾਸ਼ ਚੰਦ।
ਭਾਜੀ, ਅੱਜ ਜਿਹੜਾ ਇਹ ਹਾਦਸਾ ਹੋਇਆ,
ਬੜੀ ਦੁਖਦਾਇਕ ਜਿਹੜੀ ਘਟਨਾ ਗਈ। ਇਹਦਾ ਜਦੋਂ ਮੈਨੂੰ ਪਤਾ ਲੱਗਿਆ ਤੇ ਮੈਂ ਉਸੇ ਵਕਤ ਇੱਥੇ ਨਹਿਰ ਤੇ ਜਦੋਂ ਆਇਆ ਤੇ ਸੀਮਾ ਕੁਮਾਰੀ, ਪਿੰਡ ਕਰਾੜੀ ਤੋਂ, ਉਮਰ ਲਗਭਗ 38 ਸਾਲ, ਉਹ ਪਿੱਛੇ ਇੱਕ 14-15 ਸਾਲ ਦੇ ਬੱਚੇ ਨੂੰ ਬਿਠਾਲ ਕੇ ਆਪਣੇ ਨਿੱਜੀ ਕੰਮ ਦੇ ਲਈ ਦਾਤਾਰਪੁਰ ਜਾ ਰਹੀ ਸੀਗੀ। ਜਦੋਂ ਕੰਢੀ ਨਹਿਰ ਮਹਾਜਨ ਪੈਲਸ ਦੇ ਲਾਗੇ ਪੁੱਜੇ ਤੇ ਗਊ ਵੰਸ਼ੀ ਜਿਹੜੇ ਬੈਲ ਹੈ, ਆਪਸ ਵਿੱਚ ਭਿੜ ਰਹੇ ਸੀਗੇ। ਉਹਨਾਂ ਨੇ ਇੰਨੀ ਜ਼ੋਰ ਦੀ ਐਕਟਿਵੇ 'ਚ ਟੱਕਰ ਮਾਰੀ ਕਿ ਜਿਹੜੀ ਲੇਡੀਜ਼ ਹੈ, ਉਹ ਕੰਢੀ ਨਹਿਰ ਦੇ ਵਿੱਚ ਇੱਥੋਂ, ਕੰਢੀ ਨਹਿਰ ਤੇ ਸੇਫਟੀ ਵਾਲ ਨਾ ਹੋਣ ਦੇ ਕਾਰਨ ਉਹ ਕੰਢੀ ਨਹਿਰ ਵਿੱਚ ਜਿਹੜੀ ਜਾ ਕੇ ਗਿਰ ਗਈ। ਤੇ ਇੱਥੋਂ ਜਿਹੜੀ ਸੜਕ ਤੋਂ ਨਹਿਰ ਹੈ, ਇਹ ਕਮ ਸੇ ਕਮ 7-8 ਫੁੱਟ ਜਿਹੜੀ ਡੂੰਘੀ ਹੈ। ਤੇ ਇੱਕ ਮੈਂ ਸਮਝਦਾ ਇਹ ਬੜੀ ਨਹਿਰ ਮਹਿਕਮੇ ਦੀ ਜਿਹੜੀ ਲਾਪਰਵਾਹੀ ਹੈ। ਇਹਨਾਂ ਨੇ ਬਾਉਂਡਰੀ ਵਾਲ, ਜਿਹੜਾ ਸੇਫਟੀ ਵਾਲ ਬਣਾਉਣਾ ਤੇ ਦੂਰ ਦੀ ਗੱਲ ਹੈ, ਪਰ ਇਹਨਾਂ ਨੇ ਨਹਿਰ ਦੀ ਸਫਾਈ ਵੀ ਜਿਹੜੀ ਕਰਵਾਉਣੀ ਵਾਜਬ ਨਹੀਂ ਸਮਝੀ। ਜੇ ਨਹਿਰ ਦੀ ਸਫਾਈ ਹੁੰਦੀ ਤੇ ਆਉਣ ਜਾਣ ਰਸਤੇ 'ਚ ਚੱਲਣ ਵਾਲਿਆਂ ਨੂੰ ਪਤਾ ਲੱਗ ਜਾਣਾ ਸੀਗਾ ਤੇ ਸ਼ਾਇਦ ਇਹ ਜਿਹੜਾ ਹਾਦਸਾ ਨਾ ਵਾਪਰ ਸਕਦਾ। ਉਹ ਤੇ ਹੁਣ ਕਾਫੀ ਦੇਰ ਹੋ ਗਈ ਹੈ ਉਹਨੂੰ, ਕਮ ਸੇ ਕਮ 1 ਘੰਟੇ ਦੇ ਕਰੀਬ ਪਾਣੀ ਦੇ ਵਿੱਚ ਹੋ ਗਿਆ। ਇੱਥੋਂ ਨਾਲ ਹੀ ਜਿਹੜਾ ਸੈਫਨ ਹੈ, 10-12 ਮੀਟਰ ਦੀ ਦੂਰੀ ਤੇ ਜਿਹੜਾ ਸੈਫਨ ਹੈ, ਤੇ ਉਹ ਰੁੜ੍ਹ ਕੇ ਹੁਣ ਉਹ ਸੈਫਨ ਦੇ ਵਿੱਚ ਉਹਦੀ ਜਿਹੜੀ ਉਹ ਚਲੀ ਗਈ ਹੈ ਸੀਮਾ ਦੇਵੀ ਜੀ। ਇਸ ਨਹਿਰ ਤੇ ਕਦੀ ਜੰਗਲੀ ਜਾਨਵਰ ਔਰ ਕਦੀ ਲੋਕਾਂ ਦੀਆਂ ਜਿਹੜੀਆਂ ਜਾਨਾਂ ਜਾ ਰਹੀਆਂ ਨਹਿਰ ਤੇ, ਕਈ ਵਾਰ ਆਵਾਜ਼ ਉਠਾਉਣ ਦੇ ਬਾਵਜੂਦ ਵੀ ਪ੍ਰਸ਼ਾਸਨ ਦੇ ਕੰਨਾਂ 'ਚ ਜਿਹੜੀ ਜੂੰ ਨਹੀਂ ਸਰਕੀ। ਹੁਣ ਤਾਂ ਇਹੀ ਹੋਈ ਹੈ ਵੀ ਜਿਹੜੀਆਂ ਸਰਕਾਰਾਂ ਕੋਈ ਸਰਕਾਰਾਂ ਨਹੀਂ ਹੈ, ਇੱਕ ਜਿਹੜੇ ਲੋਟੂ ਟੋਲੇ ਹੈ, ਉਹ ਲੋਟੂ ਟੋਲੇ ਆਂਦੇ ਆ, 5 ਸਾਲ ਜਿਹੜੇ ਲੋਕਾਂ ਨੂੰ ਲੁੱਟਦੇ ਆ ਤੇ ਲੋਕਾਂ ਦੇ ਜਿਹੜੇ ਟੈਕਸ ਦਾ ਪੈਸਾ, ਖੂਨ ਪਸੀਨੇ ਦਾ ਜਿਹੜਾ ਪੈਸਾ, ਉਹਦੇ ਨਾਲ ਲੋਕਾਂ ਨੂੰ ਜਿਹੜੀ ਕੋਈ ਵੀ ਸੁਵਿਧਾ ਨਹੀਂ ਦਿੱਤੀ ਜਾਂਦੀ। ਤੇ ਇਹ ਬਾਰ-ਬਾਰ ਆਵਾਜ਼ ਉਠਾਉਣ ਦੇ ਬਾਵਜੂਦ ਵੀ ਕੰਢੀ ਨਹਿਰ ਤੇ ਜਿਹੜਾ ਸੇਫਟੀ ਵਾਲ ਨਹਿਰ ਮਹਿਕਮੇ ਨੇ ਔਰ ਸਰਕਾਰ ਨੇ ਬਣਾਉਣਾ ਜਿਹੜਾ ਇਹਨੂੰ ਵਾਜਬ ਨਹੀਂ ਸਮਝਿਆ, ਤਾਂ ਕਿ ਲੋਕਾਂ ਨੂੰ ਜਿਹੜੇ ਹਾਦਸੇ ਵਾਪਰ ਰਹੇ ਨੇ, ਇਹਨਾਂ ਤੋਂ ਬਚਿਆ ਜਾ ਸਕੇ।